ਸੰਗਰੂਰ ਵਾਲੀ ਸੀਟ ਲੈ ਜਾਣਗੇ ਮਾਨ ਸਾਹਿਬ ਐਰਕੀ?
ਦੇਖੋ, ਜਿਹੜੀ ਮਾਨ ਸਾਹਿਬ ਦੀ ਪੋਲਿਟਿਕਸ ਹੈ, ਉਹ ਕਦੇ ਇਲੈਕਸ਼ਨ ਨਹੀਂ ਰਹੀ। ਉਹਨਾਂ ਨੇ ਕਦੇ ਜਿੱਤ ਨੂੰ ਬੇਸ ਨਹੀਂ ਬਣਾਇਆ। ਵੇਖੋ, ਅਸੀਂ 16 ਇਹ ਪੂਰੇ ਰੈਸਟ ਆਫ ਹਿੰਦੁਸਤਾਨ ਦੇ ਵਿੱਚ ਇੱਕ ਹੀ ਪਾਰਟੀ ਹੈ ਜਿਹੜੀ ਪਿਛਲੇ 40-42 ਸਾਲ ਤੋਂ ਬਿਨਾਂ ਪੋਲੀਟੀਕਲ ਪਾਵਰ ਤੇ ਖੜੀ ਹੈ। ਆਪਦਾ ਉਹਨੇ ਅਸੂਲ ਨਹੀਂ ਛੱਡਿਆ, ਏਜੰਡਾ ਨਹੀਂ ਛੱਡਿਆ, ਲੜਦਾ ਆ ਰਿਹਾ। ਤੇ ਇੱਥੇ ਤੇ ਲੋਕ ਵੇਖੋ, ਆਪਣੇ ਖਹਿਰਾ ਸਾਹਿਬ ਦੀ ਗੱਲ ਕਰ ਲਓ, ਪਹਿਲੇ ਕਹਿੰਦੇ ਸੀ ਕਿ ਪ੍ਰਕਾਸ਼ ਸਿੰਘ ਬਾਦਲ ਜਿੰਦਾਬਾਦ ਜਦ ਅਕਾਲੀ ਦਲ ਸੀ, ਜਦੋਂ ਉਹਨਾਂ ਨੇ ਟਿਕਟ ਨਹੀਂ ਦਿੱਤੀ, ਫਿਰ ਇਹ ਕਹਿੰਦੇ ਸੀ ਕਾਂਗਰਸ ਜਿੰਦਾਬਾਦ, ਸਰਦਾਰ ਬੇਅੰਤ ਸਿੰਘ ਜਿੰਦਾਬਾਦ, ਸਰਦਾਰ ਅਮਰਿੰਦਰ ਸਿੰਘ ਜਿੰਦਾਬਾਦ। ਜਦੋਂ ਕਾਂਗਰਸ ਨੇ ਵੀ ਇਹਨਾਂ ਨੂੰ ਨਹੀਂ ਦਿੱਤਾ ਕੁਝ, ਫਿਰ ਇਹ ਕਹਿੰਦੇ ਕਿ ਕੇਜਰੀਵਾਲ ਜਿੰਦਾਬਾਦ। ਹੁਣ ਇਹ ਫਿਰ ਕਹਿੰਦੇ ਨੇ ਕਿ ਸੋਨੀਆ ਗਾਂਧੀ ਜਿੰਦਾਬਾਦ, ਰਾਹੁਲ ਗਾਂਧੀ ਜਿੰਦਾਬਾਦ। ਜਦੋਂ ਕੇਜਰੀਵਾਲ ਨੇ ਡਾਕਟਰ ਧਰਮਵੀਰ ਗਾਂਧੀ ਜਿਹੜੇ ਇੰਨੇ ਵੱਡੇ ਇਸ਼ੂਜ਼ ਰੇਜ਼ ਕਰਦੇ ਨੇ, ਬੇਸ਼ੱਕ ਅਸੀਂ ਡਿਫਰੈਂਟ ਫੁਟਿੰਗ ਤੇ ਹੈਗੇ, ਵਿਚਾਰਧਾਰਾ ਦਾ ਫਰਕ ਹੈਗਾ, ਪਰ ਉਹਨਾਂ ਨੇ ਪੰਜਾਬ ਦੇ ਮੁੱਦਿਆਂ ਤੇ ਕੰਮ ਕੀਤਾ ਹੈ। ਫਿਰ ਆਪਣੇ ਉਹ ਸੁਪਰੀਮ ਕੋਰਟ ਵਾਲੇ ਜਿਹੜੇ ਸੀਨੀਅਰ ਵਕੀਲ ਨੇ ਭੂਸ਼ਣ ਹੋਣੀ, ਜਦੋਂ ਉਹਨਾਂ ਨੇ ਕਿਹਾ ਕਿ ਕੇਜਰੀਵਾਲ ਦੇ ਖਿਲਾਫ ਉਹ ਬੋਲੇ ਨਹੀਂ ਕਿ ਇਹ ਡਿਕਟੇਟਰ ਹੈ, ਉਦੋਂ ਖਹਿਰਾ ਸਾਹਿਬ ਚੁੱਪ ਕਰ ਗਏ। ਖਹਿਰਾ ਸਾਹਿਬ ਨੂੰ ਪਤਾ ਸੀ ਕਿ ਮੈਨੂੰ ਲੀਡਰ ਆਫ ਆਪੋਜੀਸ਼ਨ ਬਣਾਉਣਾ ਹੈ। ਤੁਸੀਂ ਰਾਜਨੀ ਮਤਲਬ ਮੈਨੂੰ ਲੱਗਦਾ ਹੈ ਕਿ ਖਹਿਰਾ ਸਾਹਿਬ ਇਹ ਸਾਰੀ ਚੀਜ਼ ਨੂੰ, ਮਾਹੌਲ ਨੂੰ ਆਪਦੇ ਹੱਕ 'ਚ ਵਰਤਣ ਦੀ ਕੋਸ਼ਿਸ਼ ਕਰ ਰਹੇ ਨੇ। ਜਦੋਂ ਸਮਾਂ ਸੀ ਉਦੋਂ ਇਹ ਕਦੇ ਨਹੀਂ ਖੜੇ ਹੋਏ।